ਨੰਬਰ ਚਾਹੇ ਸਾਡੇ ਮਕਾਨ ਦਾ ਹੋਵੇ, ਚਾਹੇ ਸਾਡੇ ਮੋਬਾਈਲ ਦਾ ਹੋਵੇ, ਚਾਹੇ ਸਾਡੇ ਬੈਂਕ ਖਾਤੇ ਦਾ ਹੋਵੇ, ਇਸ ਨੰਬਰ ਦੇ ਨਾਲ ਹਰ ਬੰਦੇ ਨੂੰ ਬਹੁਤ ਲਗਾਵ ਹੁੰਦਾ ਹੈ। ਪ੍ਰੈਫਰਡ ਨੰਬਰ, ਫੈਂਸੀ ਨੰਬਰ ਦੀ ਜਦੋਂ ਗੱਲਬਾਤ ਸ਼ੁਰੂ ਹੋਈ ਤੇ ਫਿਰ ਇੱਕ Auction ਦੀ ਪ੍ਰੋਵੀਜ਼ਨ ਸ਼ੁਰੂ ਹੋਈ ਵੀ ਆਨਲਾਈਨ ਬੋਲੀ ਹੋਏਗੀ, ਉਹਦੇ ਵਿੱਚ ਕੋਈ ਵੀ ਬੰਦਾ ਬੋਲੀ ਦੇਖ ਕੇ ਨੰਬਰ ਖਰੀਦ ਸਕਦਾ ਹੈ। ਕੋਈ ਵੀ ਇੱਕ ਨੰਬਰ ਹੈ, ਵਿਦੇਸ਼ਾਂ 'ਚ ਸੁਣਿਆ ਹੋਏਗਾ ਲੱਖ ਰੁਪਏ ਦਾ, ਦਸ ਲੱਖ, ਵੀਹ ਲੱਖ, ਪੱਚੀ ਲੱਖ, ਤੀਹ ਲੱਖ ਦਾ ਨੰਬਰ ਗਿਆ। ਕਰੋੜਾਂ 'ਚ ਨੰਬਰ ਸੁਣਿਆ ਕਦੀ? ਕੋਈ ਬੋਲੀ ਸੁਣੀ ਤੁਸੀਂ ਕਰੋੜਾਂ ਦੀ? ਕੋਈ ਬੋਲੀ ਸੁਣੀ ਤੁਸੀਂ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ, ਸੌ ਕਰੋੜ, ਸੌ ਕਰੋੜ ਤੋਂ ਉੱਪਰ ਦੀ ਬੋਲੀ ਕੋਈ ਨੰਬਰ ਦੀ ਲੱਗੀ ਹੋਵੇ ਪੰਜਾਬ ਦੇ ਵਿੱਚ ਕਿਸੇ ਨੰਬਰ ਦੀ, ਇਹ ਤੁਸੀਂ ਸੋਚ ਸਕਦੇ ਹੋ? ਇੱਕ ਨੰਬਰ ਹੈ ਪੀ ਬੀ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ, ਕੁਛ ਇੱਦਾਂ ਨੰਬਰ ਹੈਗਾ ਹੈ, ਜਿਹਦੇ ਕਿ ਕਰੋੜਾਂ ਰੁਪਏ ਦੇ ਵਿੱਚ ਆਨਲਾਈਨ ਬੋਲੀ ਦੀ ਉਹ- ਉਹਦੇ ਵਿੱਚ ਸ਼ੋਅ ਹੋ ਰਹੀ ਹੈ। ਕਰੋੜਾਂ 'ਚ ਲੋਕੀ ਇਹ ਇਹ ਨੰਬਰ ਦੇ ਰਹੇ ਤੇ ਪ- ਜਿਹੜੀ ਗੱਡੀ ਤੇ ਲੱਗਣਾ, ਪਤਾ ਨਹੀਂ ਕਰੋੜਾਂ ਦੀ ਗੱਡੀ ਹੈ ਕਿ ਲੱਖਾਂ ਦੀ ਗੱਡੀ ਹੈ। ਓਕੇ।
ਤੁਸੀਂ ਅਗਲੇ ਹਫ਼ਤੇ ਫੇਰ ਕਰੋੜ ਦੀ ਜਗ੍ਹਾ ਦਸ ਕਰੋੜ ਦੀ ਬੋਲੀ ਫੇਰ ਦੇ ਸਕਦੇ ਹੋ।
ਨੰਬਰ ਚਾਹੇ ਸਾਡੇ ਮਕਾਨ ਦਾ ਹੋਵੇ, ਚਾਹੇ ਸਾਡੇ ਮੋਬਾਈਲ ਦਾ ਹੋਵੇ, ਚਾਹੇ ਸਾਡੇ ਬੈਂਕ ਖਾਤੇ ਦਾ ਹੋਵੇ, ਇਸ ਨੰਬਰ ਦੇ ਨਾਲ ਹਰ ਬੰਦੇ ਨੂੰ ਬਹੁਤ ਲਗਾਵ ਹੁੰਦਾ ਹੈ। ਔਰ ਜੇ ਕਿਤੇ ਉਹ ਮੇਰੀ ਗੱਡੀ ਦਾ, ਮੇਰੇ ਸਕੂਟਰ ਦਾ, ਮੇਰੇ ਮੋਟਰਸਾਈਕਲ ਦਾ ਨੰਬਰ ਹੈ ਤਾਂ ਉਹਦੇ ਨਾਲ ਹੋਰ ਵੀ ਜ਼ਿਆਦਾ ਲਗਾਵ ਹੁੰਦਾ ਹੈ। ਔਰ ਲੋਕਾਂ 'ਚ ਖਾਸ ਤੌਰ ਤੇ ਪੰਜਾਬ ਦੇ ਵਿੱਚ ਤੇ ਆਪਣੀ ਮਨਪਸੰਦ ਨੰਬਰ ਲਵਾਉਣ ਲਈ ਇੱਕ ਹੋੜ ਲੱਗੀ ਹੋਈ ਹੈ। ਇੱਕ ਸਮਾਂ ਸੀਗਾ ਜਦੋਂ ਨੰਬਰ ਲਾਉਣ ਦੀ ਸਾਰੀ ਪਾਵਰ ਕੇਵਲ ਡੀਟੀਓ ਦੇ ਕੋਲ ਹੁੰਦੀ ਸੀ ਔਰ ਮੰਤਰੀ ਲੈਵਲ ਤੱਕ ਸਿਫਾਰਸ਼ਾਂ ਹੁੰਦੀਆਂ ਸੀਗੀਆਂ ਵੀ ਸਾਨੂੰ ਆਹ ਨੰਬਰ ਚਾਹੀਦਾ ਤੇ ਸਾਨੂੰ ਉਹ ਲਾ ਦਿਓ। ਇੱਕ ਇੱਕ ਨੰਬਰ ਪਿੱਛੇ ਸਿਫਾਰਸ਼ਾਂ ਤੋਂ ਲੈ ਕੇ ਮੋਟੀ ਰਿਸ਼ਵਤ ਵੀ ਚੱਲਦੀ ਸੀ। ਹਜ਼ਾਰਾਂ ਰੁਪਏ ਦੀ ਰਿਸ਼ਵਤ ਦੇ ਨਾਲ ਨੰਬਰ ਲਾਏ ਜਾਂਦੇ ਸੀ। ਕਿਹਾ ਗਿਆ ਵੀ ਜਿਹਦੇ ਵਿੱਚ ਫੈਂਸੀ ਨੰਬਰ, ਫੈਂਸੀ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਦੋਸਤੋ, ਫੈਂਸੀ ਨੰਬਰ ਉਹ ਹੁੰਦੇ ਨੇ ਜਿੱਦਾਂ ਇੱਕ ਤੋਂ ਲੈ ਕੇ ਦਸ ਸੌ ਤੱਕ ਨੰਬਰ ਹੋ ਗਿਆ, ਜੋੜੇ ਹੋ ਗਏ double two, double three, double four, double five, ਜਾਂ ਇੱਦਾਂ ਦੇ ਨੰਬਰ ਹੋ ਗਏ ਬਾਈ ਤੇਈ, ਚੌਵੀ ਪੱਚੀ, ਛੱਬੀ ਸਤਾਈ, ਚਾਰ ਡਿਜਿਟ ਨੰਬਰ ਇੱਦਾਂ ਦੇ ਹੋ ਗਏ, ਜਾਂ ਚਾਰੋਂ ਇੱਕ ਡਿਜਿਟ ਦੇ ਨੰਬਰ ਹੋ ਗਏ, ਜਾਂ ਫਿਰ ਜ਼ੀਰੋ ਸੱਤ ਸੌ ਛਿਆਸੀ, ਜਿਸ ਨੰਬਰ ਨੂੰ ਲੈ ਕੇ ਤੇ ਬਹੁਤ ਵੱਡੇ ਵਰਗ ਦੇ ਵਿੱਚ ਇੱਕ ਅ, ਇਹੋ ਜਿਹਾ ਜਨੂਨ ਹੈ ਵੀ ਮੇਰੀ ਗੱਡੀ 'ਚ ਜ਼ੀਰੋ ਸੱਤ ਸੌ ਛਿਆਸੀ ਨੰਬਰ ਲੱਗਣਾ ਚਾਹੀਦਾ ਹੈ। ਬੜਾ ਪਵਿੱਤਰ ਨੰਬਰ ਮੰਨਿਆ ਜਾਂਦਾ, ਬੜਾ ਆਸਪੀਸ਼ੀਅਸ ਨੰਬਰ ਮੰਨਿਆ ਜਾਂਦਾ।
ਦੋਸਤੋ, ਪ੍ਰੈਫਰਡ ਨੰਬਰ, ਫੈਂਸੀ ਨੰਬਰ ਦੀ ਜਦੋਂ ਗੱਲਬਾਤ ਸ਼ੁਰੂ ਹੋਈ ਤੇ ਫਿਰ ਇੱਕ Auction ਦੀ ਪ੍ਰੋਵੀਜ਼ਨ ਸ਼ੁਰੂ ਹੋਈ ਵੀ ਆਨਲਾਈਨ ਬੋਲੀ ਹੋਏਗੀ, ਉਹਦੇ ਵਿੱਚ ਕੋਈ ਵੀ ਬੰਦਾ ਬੋਲੀ ਦੇਖ ਕੇ ਨੰਬਰ ਖਰੀਦ ਸਕਦਾ ਹੈ। ਹਜ਼ਾਰ ਰੁਪਏ, ਗਿਆਰਾਂ ਸੌ ਰੁਪਏ ਉਹਦੀ ਜਿਹੜੀ ਆਪਣਾ ਫੀਸ ਪੇ ਕਰੋ ਤੇ ਉਸ ਤੋਂ ਬਾਅਦ ਆਪਣਾ ਨੰਬਰ ਦੀ ਬਿਡ ਦਿਓ। ਬਿਡ ਤੋਂ ਬਾਅਦ ਕੋਈ ਹੋਰ ਵੀ ਬਿਡ ਦੇ ਸਕਦਾ ਹੈ। ਜਿੰਨੀ ਤੱਕ ਬਿਡ ਜਾਏਗੀ, ਉਹ ਨੰਬਰ ਤੁਸੀਂ ਤੁਹਾਨੂੰ ਮਿਲ ਜਾਏਗਾ, ਲਾਸਟ ਜਿਹੜਾ ਸਫਲ ਬੋਲੀਦਾਤਾ ਹੋਏਗਾ। ਲੱਖਾਂ ਰੁਪਏ ਬੋਲੀ ਜਾਂਦੀ ਇੱਕ ਨੰਬਰ ਦੀ ਆਪਾਂ ਦੇਖੀ ਹੈ। ਉਸ ਤੋਂ ਇਲਾਵਾ ਫਿਰ ਜਿਹੜੇ ਕੁਝ ਬਦਲਾਵ ਹੋਰ ਕੀਤੇ ਗਏ, ਜਿਹੜੇ ਗੱਡੀਆਂ ਵੇਚਣ ਵਾਲੇ ਡੀਲਰ ਸੀ ਉਹਨਾਂ ਨੂੰ ਪਾਵਰ ਦੇ ਦਿੱਤੀ ਗਈ। ਜਦੋਂ ਉਹਨਾਂ ਨੂੰ ਨੰਬਰ ਪਲੇਟਾਂ ਬਣਾਉਣ ਲਈ ਕਹਿ ਦਿੱਤਾ ਗਿਆ, ਨੰਬਰ ਉਹੀ ਉੱਥੇ ਹੀ ਅਲਾਟ ਕਰਨ ਲੱਗ ਪਏ, ਉਹਨਾਂ ਦੇ ਕੋਲ ਵੀ ਪਾਵਰ ਦੇ ਦਿੱਤੀ। ਹੁਣ ਪ੍ਰੈਫਰਡ ਨੰਬਰ ਦੇ ਵਿੱਚ ਇੱਕ ਤੁਹਾਨੂੰ ਖਾਸ ਗੱਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਮੈਂ ਤੁਹਾਨੂੰ ਫੈਂਸੀ ਨੰਬਰ ਦੱਸੇ, ਉਹ ਤੇ ਹੈ ਹੀ ਹੈ, ਉਹਨਾਂ ਦੇ ਪਾਰਟਿਕੂਲਰ ਰੇਟ ਹੈ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਦਾ ਰੇਟ ਫਿਕਸ ਹੈਗੇ। ਪਰ ਇੱਕ ਨੰਬਰ ਫੈਂਸੀ ਨਹੀਂ ਹੈ, ਪਰ ਉਹ ਮੇਰੇ ਲਈ ਨੰਬਰ ਇੰਪੋਰਟੈਂਟ ਹੈ, ਤੇ ਜੇ ਉਹ ਮੈਂ ਨੰਬਰ ਆਪ ਆਪਣਾ ਨੰਬਰ ਕੋਈ ਚੁਣਦਾ, ਉਹਨੂੰ ਪ੍ਰੈਫਰਡ ਨੰਬਰ ਕਹਿੰਦੇ, ਉਹਦੇ ਲਈ ਵੀ ਘੱਟੋ ਘੱਟ ਪੰਜ ਹਜ਼ਾਰ ਰੁਪਏ ਦੀ ਫੀਸ ਸਾਨੂੰ ਜਮ੍ਹਾਂ ਕਰਾਉਣੀ ਪੈਂਦੀ ਹੈ। ਦੋਸਤੋ, ਇਹ ਜਿਹੜਾ ਜਨੂੰਨ ਹੈ ਨਾ ਨੰਬਰ ਆਪਣੀ ਮਰਜ਼ੀ ਦਾ ਲੈਣ ਲਈ, ਇਹਦੇ ਪਿੱਛੇ ਬਹੁਤ ਸਾਰੇ ਏਜੰਟਸ ਨੇ ਲੱਖਾਂ ਰੁਪਏ ਦੀ ਕਾਲੀ ਕਮਾਈ ਕੀਤੀ ਔਰ ਉਹਦੇ ਵਿੱਚ ਕਿਸ ਤਰ੍ਹਾਂ ਕੀਤੀ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਆਪਣੀ ਇਨਸਾਈਟ ਸਟੋਰੀ ਦੇ ਵਿੱਚ, ਅੰਦਰ ਦੀ ਗੱਲ ਦੇ ਵਿੱਚ। ਦੋਸਤੋ, ਅਸੀਂ ਕਿਉਂਕਿ ਹਰ ਆਦਮੀ ਪਹਿਲੀ ਗੱਲ ਤੇ ਕੰਪਿਊਟਰ ਨਾਲ ਜਾਣੂ ਨਹੀਂ ਹੁੰਦਾ, ਉਹਨੂੰ ਪ੍ਰੋਸੈਸ ਨਹੀਂ ਪਤਾ ਹੁੰਦਾ ਵੀ ਉਹਨੇ ਬਿਡ ਕਿਸ ਤਰ੍ਹਾਂ ਕਰਨੀ ਹੈ, ਆਨਲਾਈਨ Auction ਕਿੱਦਾਂ ਕਰਨੀ ਹੈ, ਕਿੱਦਾਂ ਫੀਸ ਜਮ੍ਹਾਂ ਕਰਾਉਣੀ ਹੈ ਤੇ ਕਿੱਦਾਂ ਬੋਲੀ ਦੇਣੀ ਹੈ। ਫਿਰ ਦੇਰ ਰਾਤ ਨੂੰ ਜਦੋਂ Auction ਸ਼ੁਰੂ ਹੋਣੀ ਹੈ, ਉਹਦੇ ਵਿੱਚੋਂ ਕਿੰਨੇ ਵਜੇ ਬੈਠੇ ਕੰਪਿਊਟਰ ਖੋਲ੍ਹੇ, ਕਿਉਂਕਿ ਬਹੁਤ ਵਾਰ ਇਹ ਦੇਖਣ ਨੂੰ ਵੀ ਮਿਲਿਆ ਬਈ Auction ਸ਼ੁਰੂ ਬਾਅਦ 'ਚ ਹੋਈ, ਨੰਬਰ ਪਹਿਲੇ ਵਿਕ ਗਿਆ, ਪਤਾ ਵੀ ਨਹੀਂ ਚੱਲਿਆ ਵੀ ਨੰਬਰ ਵਿਕ ਕਿੱਦਾਂ ਗਿਆ। ਦੋਸਤੋ, ਇਹਦੇ ਪਿੱਛੇ ਇੱਕ ਬੜਾ ਵੱਡਾ ਮਾਫੀਆ ਕੰਮ ਕਰ ਰਿਹਾ ਹੈ ਔਰ ਇਹ ਮਾਫੀਆ ਕੋਈ ਛੋਟਾ ਮੋਟਾ ਮਾਫੀਆ ਨਹੀਂ ਹੈਗਾ। ਇਹ ਨੰਬਰਾਂ ਦੀ ਖੇਡ ਖੇਡਣ ਵਾਲਾ ਮਾਫੀਆ, ਇਹ ਉਹ ਨੰਬਰੀ ਨੇ ਜਿਹੜੇ ਦਸ ਨੰਬਰੀ ਬੰਦੇ ਆਪਾਂ ਜਿਹਨੂੰ ਕਹਿੰਦੇ ਸੀਗੇ ਨਾ ਦਸ ਨੰਬਰੀ, ਇਹ ਹੁਣ ਦਸ ਨੰਬਰੀ ਨਹੀਂ, ਕਰੋੜਪਤੀ ਅਰਬਪਤੀ ਨੰਬਰੀ ਬੰਦੇ ਹੈਗੇ ਨੇ, ਜਿਹੜੇ ਬੰਦੇ ਲੋਕਾਂ ਦੇ ਲਈ ਨੰਬਰ ਜਿਹੜੇ ਇੰਪੋਰਟੈਂਟ ਨੇ ਉਹ ਪਹਿਲਾਂ ਹੀ ਬੁੱਕ ਕਰਾ ਕੇ ਰੱਖ ਲੈਂਦੇ ਨੇ ਔਰ ਉਹਨੂੰ ਉਹਨਾਂ ਦਾ ਖੇਡ ਖੇਡਿਆ ਜਾਂਦਾ ਹੈ, ਆਪਣੇ ਕੋਲੋਂ ਪੈਸੇ ਵੀ ਇਨਵੈਸਟ ਕੀਤੇ ਜਾਂਦੇ ਨੇ। ਦੋਸਤੋ, ਹੈਰਾਨ ਹੋਗੇ ਤੁਸੀਂ, ਕੋਈ ਵੀ ਇੱਕ ਨੰਬਰ ਹੈ, ਵਿਦੇਸ਼ਾਂ 'ਚ ਸੁਣਿਆ ਹੋਏਗਾ ਲੱਖ ਰੁਪਏ ਦਾ, ਦਸ ਲੱਖ, ਵੀਹ ਲੱਖ, ਪੱਚੀ ਲੱਖ, ਤੀਹ ਲੱਖ ਦਾ ਨੰਬਰ ਗਿਆ। ਕਰੋੜਾਂ 'ਚ ਨੰਬਰ ਸੁਣਿਆ ਕਦੀ? ਕੋਈ ਬੋਲੀ ਸੁਣੀ ਤੁਸੀਂ ਕਰੋੜਾਂ ਦੀ? ਕੋਈ ਬੋਲੀ ਸੁਣੀ ਤੁਸੀਂ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ, ਸੌ ਕਰੋੜ, ਸੌ ਕਰੋੜ ਤੋਂ ਉੱਪਰ ਦੀ ਬੋਲੀ ਕੋਈ ਨੰਬਰ ਦੀ ਲੱਗੀ ਹੋਵੇ ਪੰਜਾਬ ਦੇ ਵਿੱਚ ਕਿਸੇ ਨੰਬਰ ਦੀ, ਇਹ ਤੁਸੀਂ ਸੋਚ ਸਕਦੇ ਹੋ? ਅਸੀਂ ਤੁਹਾਨੂੰ ਅੱਜ ਇੱਕ ਨੰਬਰ ਬਾਰੇ ਦੱਸਣਾ ਚਾਹੁੰਦੇ ਹਾਂ ਜਿਹਦੇ ਤੇ ਸਾਡੀ ਨਜ਼ਰ ਪਈ, ਸਾਡੇ ਕੋਲ ਇੱਕ ਸੂਚਨਾ ਆਈ ਵੀ ਇਹ ਨੰਬਰ ਹੈ ਪੀ ਬੀ ਅੱਸੀ ਜ਼ੀਰੋ ਅੱਸੀ ਜ਼ੀਰੋ। ਦੋਸਤੋ, ਇਹਦੀ ਜਿਹੜੀ ਬੋਲੀ ਇਸ ਵੇਲੇ ਜਿਹੜੀ ਸ਼ੋਅ ਕਰ ਰਹੀ ਹੈ ਜਿਹੜੀ Transport Department ਦੇ ਮਹਿਕਮੇ ਦੀ ਜਿਹੜੀ ਵੈਬਸਾਈਟ ਹੈ, ਉਹਦੇ ਉੱਪਰ ਮੋਰ ਦੈਨ ਇੱਕ ਸੌ ਛੇ ਕਰੋੜ ਦੀ। ਸੋਚ ਸਕਦੇ ਹੋ, ਇੱਕ ਸੌ ਛੇ ਕਰੋੜ ਰੁਪਏ ਦੇ ਵਿੱਚ ਕੋਈ ਨੰਬਰ ਨਿਲਾਮ ਹੋ ਸਕਦਾ? ਨਹੀਂ ਇਸ ਵੇਲੇ, ਪਰ ਉਹ ਸ਼ੋਅ ਕਰ ਰਿਹਾ ਹੈ। ਪਰ ਉਹਦੇ ਪਿੱਛੇ ਰਾਜ਼ ਕੀ ਹੈ? ਰਾਜ਼ ਇਹ ਹੈ ਵੀ ਇਹ ਨੰਬਰ ਖਰਾਬ ਕੀਤਾ ਜਾਏਗਾ। ਜਿਸ ਬੰਦੇ ਨੇ ਨੰਬਰ ਲੈਣਾ ਸੀ, ਉਸ ਨੰਬਰ ਉਸ ਨੰਬਰ ਬੰਦੇ ਨੂੰ ਨਾ ਮਿਲੇ, ਉਹਨੂੰ ਮਹਿੰਗੇ ਭਾਅ 'ਚ ਵੇਚਿਆ ਜਾਵੇ ਤੇ ਕੋਈ ਵੀ ਬੰਦਾ ਬੋਲੀ ਦੇ ਕੇ ਫਿਰ ਬਾਅਦ ਡਿਫਾਲਟ ਕਰ ਦੇਗਾ। ਡਿਫਾਲਟ ਕਰੇਗਾ ਤੇ ਉਹ ਨੰਬਰ ਦੁਬਾਰਾ ਡਿਪਾਰਟਮੈਂਟ ਕੋਲ ਚਲ ਜਾਏਗਾ ਤੇ ਫਿਰ ਉਹ ਨੰਬਰ ਦੁਬਾਰਾ ਬੋਲੀ ਦੇ ਵਿੱਚ ਜਾਏਗਾ, ਪਰ ਜਿਸ ਬੰਦੇ ਨੇ ਬੋਲੀ ਲਈ ਪਹਿਲੇ ਪੈਸੇ ਜਮ੍ਹਾਂ ਕਰਾਏ, ਉਹਨੂੰ ਵੀ ਨੰਬਰ ਨਹੀਂ ਮਿਲੇਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਠੱਗੀਆਂ, ਜਾਲਸਾਜ਼ੀਆਂ ਫੈਂਸੀ ਨੰਬਰ ਔਰ ਪ੍ਰੈਫਰਡ ਨੰਬਰ ਦੀ Auction ਨੂੰ ਲੈ ਕੇ ਹੋ ਰਹੀਆਂ, ਉਹਦੇ ਬਾਰੇ ਅਸੀਂ ਇੱਕ ਗੱਲ ਕਰਾਂਗੇ ਮਿਸਟਰ ਗੌਰਵ ਲੂਥਰ ਦੇ ਨਾਲ, ਜਿਨ੍ਹਾਂ ਨੇ ਪਿੱਛੇ ਵੀ ਇਸ ਚੀਜ਼ ਨੂੰ ਲੈ ਕੇ ਮਾਮਲੇ ਨੂੰ ਕਾਫੀ ਪ੍ਰਮੁੱਖਤਾ ਨਾਲ ਚੱਕਿਆ ਸੀਗਾ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਤੁਹਾਨੂੰ ਉਹਨਾਂ ਨਾਲ ਉਹਨਾਂ ਦਾ ਇਸ ਬਾਰੇ 'ਚ ਕੀ ਕਹਿਣਾ ਉਹ ਸੁਣਾਈਏ।
ਹੈਲੋ।
ਗੌਰਵ ਜੀ, ਨਮਸਕਾਰ ਜੀ, ਕੁਮਾਰ ਅਮਿਤ ਬੋਲ ਰਿਹਾ ਜੀ Hot News India ਤੋਂ ਸਰ।
ਹਾਂਜੀ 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 ਅਮਿਤ ਜੀ, ਨਮਸਕਾਰ ਨਮਸਕਾਰ।
ਨਮਸਕਾਰ ਸਰ, ਨਮਸਕਾਰ ਜੀ। ਗੌਰਵ ਜੀ, ਇੱਕ ਤੁਹਾਡੇ ਕੋਲ ਛੋਟੀ ਜਿਹੀ ਜਾਣਕਾਰੀ ਲੈਣੀ ਸੀਗੀ। ਮੈਂ ਇਸ ਵੇਲੇ ਲਾਈਵ ਹੈਗਾ ਜੀ ਆਪਣੇ ਦਰਸ਼ਕਾਂ ਦੇ ਕੋਲ, ਤੁਹਾਡੇ ਨਾਲ ਅਸੀਂ ਗੱਲ ਲਾਈਵ ਕਰ ਰਹੇ ਹਾਂ ਜੀ। ਗੌਰਵ ਜੀ, ਫੈਂਸੀ ਨੰਬਰਾਂ ਦੇ ਕਾਫੀ ਵੱਡਾ ਇੱਕ ਮਾਫੀਆ ਪ੍ਰੀਵੇਲ ਕਰਦਾ ਹੈ ਪੰਜਾਬ ਦੇ ਵਿੱਚ, ਜਿਹਦੇ 'ਚ ਹਰਿਆਣੇ ਦੇ ਵੀ ਕੁਝ ਬੰਦੇ ਇਨਵੋਲਵ ਹੈਗੇ ਨੇ, ਔਰ ਇਹਨੂੰ ਲੈ ਕੇ ਤੁਸੀਂ ਬਹੁਤ ਵਾਰੀ ਮੁੱਦੇ ਚੱਕਦੇ ਵੀ ਰਹੇ ਹੋ। ਕਈ ਸੀਰੀਜ਼ ਨੂੰ ਲੈ ਕੇ ਤੁਸੀਂ ਸਵਾਲੀਆ ਨਿਸ਼ਾਨ ਖੜੇ ਕੀਤੇ, ਕੰਪਲੇਂਟਾਂ ਵੀ ਹੋਈਆਂ। ਹੁਣ ਸਾਡੇ ਇੱਕ ਧਿਆਨ ਚ ਆਇਆ ਵੀ ਇੱਕ ਨੰਬਰ ਹੈ ਪੀ ਬੀ ਜ਼ੀਰੋ ਅੱਠ ਜ਼ੀਰੋ ਅੱਠ ਜ਼ੀਰੋ, ਕੁਛ ਇੱਦਾਂ ਨੰਬਰ ਹੈਗਾ, ਜਿਹਦੇ ਕਿ ਕਰੋੜਾਂ ਰੁਪਏ ਦੇ ਵਿੱਚ ਆਨਲਾਈਨ ਬੋਲੀ ਦੀ ਉਹਦੇ ਵਿੱਚ ਸ਼ੋਅ ਹੋ ਰਹੀ ਹੈ। ਕਿਆ ਇਹ ਕਰੋੜਾਂ ਦੇ ਵਿੱਚ ਇੰਨਾ ਇੰਪੋਰਟੈਂਟ ਨੰਬਰ ਹੈ ਵੀ ਕਰੋੜਾਂ 'ਚ ਵੀ ਨੰਬਰ ਬੋਲੀ ਚੱਲ ਜਾਂਦੀ ਹੈ?
ਕਰੋੜਾਂ 'ਚ ਬੋਲੀ ਜਾਂਦੀ ਹੈ, ਤੁਹਾਡੀ ਗੱਲ ਹੈ ਬਿਲਕੁਲ ਠੀਕ ਹੈ, ਪਰ ਕਰੋੜਾਂ 'ਚ ਨੰਬਰ ਕੋਈ ਨਹੀਂ ਖਰੀਦਦਾ ਜੀ ਅਮਿਤ ਜੀ।
ਨਹੀਂ, ਪਰ ਇਹ ਤੇ ਫਿਰ ਸ਼ੋਅ ਕਿੱਦਾਂ ਹੋ ਸਕਦਾ ਜੀ ਨੰਬਰ ਇਹ ਵਾਲਾ?
ਅਮਿਤ ਜੀ, ਇਦਾਂ ਹੁੰਦਾ, ਜਿਹੜਾ ਨੰਬਰ ਹੈ ਨਾ, ਇਹ ਪੀ ਬੀ ਅੱਸੀ ਜਿਹੜੇ ਨਵ- ਨਵੀਆਂ ਸਬ ਤਹਿਸੀਲਾਂ ਜਿਹੜੀਆਂ ਬਣੀਆਂ, ਉੱਥੇ ਦਾ ਨੰਬਰ ਹੈ ਪੀ ਬੀ ਅੱਸੀ ਦਾ।
ਜੀ ਜੀ
ਵੈਸੇ ਮੇਰੇ ਜੋ ਧਿਆਨ 'ਚ ਹੈ, ਇਹ ਨੰਬਰ ਕਿਸੇ ਨੇ ਆਲਰੇਡੀ ਪਹਿਲਾਂ ਚੱਕਿਆ ਹੋਇਆ ਸੀਗਾ।
ਅੱਛਾ ਜੀ। ਨਹੀਂ, ਪਰ ਜੇ ਚੱਕਿਆ ਫਿਰ ਦੁਬਾਰਾ ਬੋਲੀ ਲੱਗ ਹੀ ਨਹੀਂ ਸਕਦੀ ਗੌਰਵ ਜੀ।
ਇਹ ਨੰਬਰ ਨੂੰ ਇਦਾਂ ਇਦਾਂ ਸਰਕਾਰ ਦੀ ਜਿਹੜੀ ਪਹਿਲੀ ਪਾਲਿਸੀ ਸੀ ਨਾ, ਉਹਦੇ ਵਿੱਚ ਨੰਬਰ ਜਿੱਦਾਂ ਬੰਦਾ ਚੱਕ ਅਹ ਜਿਹੜਾ ਆਂਦਾ ਚੱਕ ਲੈਂਦਾ ਸੀਗਾ।
ਜੀ ਜੀ।
ਇਹ ਸਰਕਾਰ ਨੇ ਇਹ 'ਚ ਪਾਲਿਸੀ ਅਮੈਂਡਮੈਂਟ ਕਰਕੇ ਕਹਿਤਾ ਕਿ ਹੁਣ ਤੋਂ ਜਿਹੜਾ ਨੰਬਰ ਚੱਕੇਗਾ ਉਹ ਛਪੰਜਾ ਦਿਨ ਦਾ ਹੋਏਗਾ, ਦੁਬਾਰਾ ਸਿਸਟਮ ਹਾਂਜੀ ਵਾਪਸ ਆ ਜਾਏਗਾ।
ਛਪੰਜਾ ਦਿਨ।
ਬਟ ਇਹ ਨੰਬਰ ਇਹ ਨੰਬਰ ਮੈਨੂੰ ਲੱਗਦਾ ਕਿ ਪੰਦਰਾਂ ਵੀਹ ਦਿਨ ਪਹਿਲਾਂ ਸਿਸਟਮ ਦੇ ਦੁਬਾਰਾ ਵਾਪਸ ਆਏ ਨੇ, ਜਦ ਕਿ ਇਹ ਨੰਬਰ ਕਿਸੇ ਨੇ ਚੱਕੇ ਹੋਏ ਸੀ ਇਦਾਂ ਦੇ ਕਈ ਨੰਬਰ।
ਓਕੇ। ਹੂੰ ਹੂੰ ਜੀ ਜੀ
ਹੁਣ ਉਹ ਕਿੱਦਾਂ ਵਾਪਸ ਆਏ, ਕੀ ਕੀਤਾ, ਇਹਦੇ ਬਾਰੇ ਮੈਨੂੰ ਵੀ ਅੱਜ ਹੀ ਪਤਾ ਲੱਗਾ।
ਜੀ।
ਕਿਉਂਕਿ ਜਿਹੜੀ ਤੁਸੀਂ ਗੱਲ ਕਹੀ ਨਾ, ਜੇ ਤੁਸੀਂ ਗੱਲ ਕਹੀ ਕਿ ਨੰਬਰ ਕਰੋੜਾਂ 'ਚ ਬੋਲੀ ਹੈ, ਇਹ ਪੀ ਬੀ ਅੱਸੀ ਅੱਠ ਸੌ ਪੀ ਬੀ ਅੱਠ ਜ਼ੀਰੋ ਜ਼ੀਰੋ ਮਤਲਬ ਕਿ ਪੀ ਬੀ ਅੱਸੀ ਦਾ ਜ਼ੀਰੋ ਅੱਠ ਸੌ ਨੰਬਰ ਜਿਹੜਾ ਹੈ, ਉਹਦੀ ਬੋਲੀ ਵਾਕਈ ਕਰੋੜਾਂ 'ਚ ਗਈ ਹੈ।
ਜੀ ਜੀ ਜੀ। ਅੱਛਾ ਜੀ। ਤੇ ਨਹੀਂ, ਪਰ ਇਹ ਕਰੋੜਾਂ 'ਚ ਲੋਕੀ ਇਹ ਇਹ ਨੰਬਰ ਦੇ ਰਹੇ ਤੇ ਜਿਹੜੀ ਗੱਡੀ ਤੇ ਲੱਗਣਾ, ਪਤਾ ਨਹੀਂ ਕਰੋੜਾਂ ਦੀ ਗੱਡੀ ਹੈ ਕਿ ਲੱਖਾਂ ਦੀ ਗੱਡੀ ਹੈ।
ਅਮੀ ਜੀ, ਇਹ ਕਿਤੇ ਨਹੀਂ ਲੱਗਣਾ, ਬੋਲੀ ਦਿੱਤੀ ਹੈ, ਨੰਬਰ ਨਹੀਂ ਲਿੱਤਾ ਕਿਸੇ ਨੇ, ਕਿਉਂਕਿ ਇਹ ਇਹ ਨੰਬਰ ਦੀ ਬੋਲੀ 'ਚ ਪਾਰਟੀ ਕਰਨ ਦੇ ਰਿਜ਼ਰਵ ਪ੍ਰਾਈਸ ਜਿਹੜਾ ਹਜ਼ਾਰ ਰੁਪਏ ਹੈਗਾ ਸਿਰਫ।
ਓਕੇ। ਜੀ ਜੀ ਬਿਲਕੁਲ ਠੀਕ।
ਠੀਕ ਹੈ ਜੀ। ਤਾਂ ਕੁਝ ਮਾਫੀਆ ਜਿਹੜੇ ਇਹ 'ਚ ਇਨਵੋਲਵ ਹੈਗੇ ਨੰਬਰਾਂ ਵਾਲੇ, ਉਹਨਾਂ ਨੰਬਰ ਲੈਂਦੇ ਨੇ ਨਾ ਲੈਣ ਦਿੰਦੇ, ਕਿ ਚੰਗੇ ਵਾਲੇ ਬੰਦਾ ਸਰਕਾਰ ਨੂੰ ਰੈਵਨਿਊ ਮਿਲਣਾ, ਉਹ ਵੀ ਨਹੀਂ ਮਿਲਣ ਦਿੰਦੇ, ਉਹ ਨੰਬਰ ਖਰਾਬ ਕਰਦੇ ਨੇ।
ਜੀ। ਓਕੇ। ਨਹੀਂ, ਪਰ ਇਹਦਾ ਹੁਣ ਇੱਕ ਗੱਲ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਹੁਣ ਇੱਕ ਨੰਬਰ, ਚਲੋ ਮੈਂ ਹੀ ਆ, ਮੈਂ ਖਰਾਬ ਕਰਦਾ ਪਿਆ, ਮੇਰੀ ਤੁਹਾਡੀ ਲੜਾਈ ਹੋ ਗਈ ਉੱਥੇ ਆਨਲਾਈਨ, ਤੁਸੀਂ ਬੋਲੀ ਦਿੱਤੀ ਦਸ ਹਜ਼ਾਰ ਦੀ, ਮੈਂ ਵੀਹ ਹਜ਼ਾਰ ਦੀ ਦਿੱਤੀ, ਲੜਾਈ ਚੱਲਦਾ ਤੇ ਮੈਂ ਕਰੋੜਾਂ 'ਚ ਲੈ ਗਿਆ, ਠੀਕ ਹੈ, ਮੈਂ ਕਰੋੜਾਂ 'ਚ ਲੈ ਗਿਆ ਤੇ ਮੇਰਾ ਹਜ਼ਾਰ ਰੁਪਈਆ ਖਰਾਬ ਹੋ ਗਿਆ, ਮੈਂ ਡਿਫਾਲਟ ਕਰਤਾ, ਫਿਰ ਉਹ ਸੈਕਿੰਡ ਨੰਬਰ ਦੀ ਬੋਲੀ ਉਹਨੂੰ ਨਹੀਂ ਮਿਲੂਗਾ ਨੰਬਰ?
ਜੀ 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 ਜੀ। ਨਹੀਂ ਨਹੀਂ, ਉਹਨੂੰ ਨਹੀਂ ਮਿਲੂਗਾ। ਅਗਲੇ ਹਫਤੇ ਫਿਰ ਬੋਲੀ ਚ ਆ ਜਾਏਗਾ। ਤੁਸੀਂ ਅਗਲੇ ਹਫਤੇ ਫਿਰ ਕਰੋੜ ਦੀ ਜਗ੍ਹਾ ਦਸ ਕਰੋੜ ਦੀ ਬੋਲੀ ਫਿਰ ਦੇ ਸਕਦੇ ਹੋ, ਹਜ਼ਾਰ ਰੁਪਇਆ ਖਰਚ ਕੇ।
ਓਕੇ। ਅੱਛਾ ਜੀ। ਨਹੀਂ ਤੇ ਇਦਾਂ ਦੇ ਬੰਦਿਆਂ ਨੂੰ ਬਲੈਕ ਲਿਸਟ ਨਹੀਂ ਕਰਦੀ ਕਿਆ Transport Department?
ਬਿਲਕੁਲ ਬਲੈਕਲਿਸਟ ਕਰਨਾ ਚਾਹੀਦਾ, ਕੁਛ ਨਹੀਂ ਕਰਦਾ। ਇਸ ਡਿਪਾਰਟਮੈਂਟ ਦਾ ਕੋਈ ਵਾਲੀ ਵਾਰਸ ਨਹੀਂ ਹੈ। ਪਿਛਲੇ ਸਾਲ ਡੇਢ ਸਾਲ ਤੋਂ ਇਸ ਡਿਪਾਰਟਮੈਂਟ ਦਾ ਬਹੁਤ ਬੁਰਾ ਹਾਲ ਹੈ।
ਜੀ।
ਹਾਲੇ ਪਿੱਛੇ ਤੁਸੀਂ ਇਲੈਕਸ਼ਨ ਦੇ ਸਾਰੇ ਬਿਜ਼ੀ ਸੀਗੇ, ਲਗਾਤਾਰ ਵੈਬਸਾਈਟ ਦਾ ਬੇੜਾ ਗਰਕ ਹੋਇਆ ਪਿਆ ਸੀਗਾ ਜੀ।
ਜੀ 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 ਜੀ।
ਇੱਥੇ ਪੂਰਾ ਪੰਜਾਬ ਦਾ ਜਿਹੜੇ ਲੋਕ ਹੈ ਟਰਾਂਸਪੋਰਟੇਸ਼ਨ ਵਾਲੇ, ਜਿਨ੍ਹਾਂ ਦੀ ਗੱਡੀਆਂ ਦਾ ਕੰਮ ਹੈ, ਸਿਸਟਮ ਹੈ, ਤਰਾਹੀ ਤਰਾਹੀ ਕਰਦੇ ਪਏ ਨੇ ਜੀ।
ਓਕੇ।
ਬਹੁਤ ਬੁਰਾ ਹਾਲ ਹੈ ਦਫ਼ਤਰ ਦਾ ਵਾਲੀ ਵਾਰਸ ਕੋਈ ਵੀ।
ਨਹੀਂ ਤੇ ਗੌਰਵ ਜੀ, ਗੌਰਵ ਜੀ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਵੀ ਕਿਆ ਅਧਿਕਾਰੀਆਂ ਨੂੰ ਜਾਂ ਮਤਲਬ ਜਿਹੜੇ ਉੱਚ ਅਧਿਕਾਰੀ ਨੇ ਉਹ ਸੁੱਤੇ ਪਏ ਨੇ, ਉਹਨਾਂ ਨੂੰ ਕੁਝ ਨਹੀਂ ਨਜ਼ਰ ਆਉਂਦਾ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਹੈਗਾ?
ਇਹ ਅਮਿਤ ਜੀ, ਸਾਰਾ ਡਿਪਾਰਟਮੈਂਟ ਹੀ ਸੁੱਤਾ ਪਿਆ ਜੀ। ਮੈਨੂੰ ਲੱਗਦਾ ਜੀ ਇਹਨੂੰ ਜਗਾਉਣਾ ਪਏਗਾ, ਤੇ ਹੁਣ ਮੈਂ ਵੀ ਵਿਹਲਾ ਹੋ ਗਿਆ ਤੇ ਮੈਂ ਇਹਨਾਂ ਦੇ ਦੁਆਲੇ ਆਉਣਾ।
ਨਹੀਂ ਤੇ ਮੰਤਰੀ ਸਾਹਿਬ ਕੀ ਕਰਦੇ ਪਏ ਨੇ? ਮੰਤਰੀ ਸਾਹਿਬ ਆਪਣਾ, ਉਹਨਾਂ ਨੂੰ ਨਹੀਂ ਪਤਾ ਵੀ ਇਹ ਇਹ ਕੰਮ ਹੋ ਰਿਹਾ, ਪਬਲਿਕ ਨੂੰ ਦਿੱਕਤ ਆ ਰਹੀ ਹੈ?
ਮੰਤਰੀ ਸਾਹਿਬ ਨੂੰ ਇਲ ਦਾ ਨਾ ਕੋਕੋ, ਕੁਛ ਨਹੀਂ ਪਤਾ ਉਹਨਾਂ ਨੂੰ।
ਮੰਤਰੀ ਸਾਹਿਬ ਇਲ ਦਾ ਕੋਕੋ ਮਤਲਬ ਨਹੀਂ ਮੈਂ ਸਮਝਿਆ, ਉਹਨੂੰ ਆਂਦਾ ਹੀ ਕੱਖ ਨਹੀਂ।
ਮੈਂ ਕਿਹਾ ਇਲ ਦਾ ਨਾਂ ਪੁੱਛੋ ਤਾਂ ਕੋਕੋ, ਉਹ ਹਾਲ ਹੈ ਜੀ। ਆਂਦਾ ਹੁੰਦਾ ਪਿਛਲੇ ਡੇਢ ਸਾਲ ਤੋਂ ਸਾਡੀ ਜਿਹੜੀ ਵੈਬਸਾਈਟ ਹੈ Transport Department ਦੀ, ਚੱਜ ਨਾਲ ਚੱਲਦੀ ਹੁੰਦੀ, ਉਹ ਪੁੱਛਣ ਵਾਲਾ ਵਾਲੀ ਵਾਰੇ ਨਹੀਂ ਕੋਈ ਵੀ।
ਪਰ ਦੇਖੋ ਆਪਣਾ ਗੌਰਵ ਜੀ, ਮੈਂ ਵੀ ਜੀ ਜੀ ਜੀ
ਤੁਸੀਂ ਦੇਖੋ, ਮੈਂ ਅਮਿਤ ਜੀ ਤੁਹਾਨੂੰ ਤੁਹਾਨੂੰ ਗੱਲ ਦੱਸਾਂਗਾ ਇੱਕ ਬੜੀ ਇੰਟਰਸਟਿੰਗ। ਤੁਸੀਂ ਸੁਣਿਆ ਹੋਏਗਾ ਕਿ ਇੱਕ ਜਲੰਧਰ ਦਾ ਜਿਹੜਾ ਸਿਮਰਨਜੀਤ ਸਿੰਘ ਨਾਮ ਦਾ ਆਰਟਿਸਟ, ਜਿਹਨੇ ਪਿੱਛੇ ਭਿੱਖੀਵਿੰਡ ਦਾ ਕੋਈ ਨੰਬਰ ਕੈਂਸਲ ਕਰਾਏ ਸੀਗੇ, ਕੋਈ ਦੋ ਨੰਬਰ ਜਿਹੜੇ ਬੀ ਐਸ ਫੋਰ ਦੇ ਗਲਤ ਰਜਿਸਟਰਡ ਹੋਏ ਸੀਗੇ, ਉਹਨੇ ਕੋਰਟ 'ਚ ਕੇਸ ਵੀ ਕੀਤਾ ਸੀਗਾ।
ਜੀ, ਜੀ ਜੀ, ਜੀ।
ਔਰ ਜਿਹਦੇ ਟਾਈਮ ਦੇ ਵਿੱਚ ਨੰਬਰ ਰਜਿਸਟਰਡ ਹੋਏ ਨੇ ਸਭ ਤੋਂ ਜ਼ਿਆਦਾ, ਉਹ ਸਾਡੇ ਮਾਨਯੋਗ ਆਰਟੀਏ ਸਾਹਿਬ ਜਲੰਧਰ ਲਗਾਤੇ ਮੰਤਰੀ ਸਾਹਿਬ ਨੇ।
ਜੀ,
ਇਸ ਤੋਂ ਵੱਧ ਕੀ ਤੁਸੀਂ ਉਮੀਦ ਕਰਦੇ ਹੋ?
ਨਹੀਂ, ਕਿਹਦੇ ਆਰਟੀਏ ਸਾਹਿਬ ਦੇ ਅਧੀਨ ਹੋਏ ਆ ਜੀ?
ਸਰ, ਇਸ ਵੇਲੇ ਜਿਹੜੇ ਭਿੱਖੀਵਿੰਡ ਦੇ ਐਸਡੀਐਮ ਸੀਗੇ ਨਾ, ਜਿਹੜੇ ਸਾਡੇ ਮੌਜੂਦਾ ਆਰਟੀਏ ਨਾ, ਉਹ ਉਸ ਟਾਈਮ ਦੇ ਭਿੱਖੀਵਿੰਡ ਐਸਡੀਐਮ ਸੀਗੇ।
ਜੀ, ਜੀ, ਅੱਛਾ ਜੀ।
ਉਹ ਸਭ ਤੋਂ ਜ਼ਿਆਦਾ ਭਿੱਖੀਵਿੰਡ ਕੀ ਪੱਟੀ ਹੈ ਉੱਥੇ ਰਹੇ ਨੇ, ਪੱਟੀ ਐਸਡੀਐਮ ਰਹੇ ਨੇ, ਤੇ ਸਭ ਤੋਂ ਜ਼ਿਆਦਾ ਗੱਡੀਆਂ ਇਹਨਾਂ ਦੇ ਉੱਥੇ ਰਾਜ ਰਜਿਸਟਰਡ ਹੋਈਆਂ ਉੱਥੇ।
ਜੀ ਜੀ, ਜੀ,
ਠੀਕ ਹੈ। ਤਾਂ ਕਹਿਣ ਦਾ ਮਤਲਬ ਉੱਥੋਂ ਇਹਨਾਂ ਨੇ ਜੋ ਵੀ ਕੁਝ ਕੀਤਾ ਜਾਂ ਉਹਦਾ ਇਨਾਮ ਕਰਕੇ ਉਹਨਾਂ ਨੂੰ ਇੱਥੇ ਲਗਾਤਾ ਇਹਨਾਂ ਨੇ।
ਅ, ਚਲੋ ਦੇਖੋ ਗੌਰਵ ਜੀ, ਅਸੀਂ ਤੇ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਸਕਦੇ ਬਤੌਰ ਮੀਡੀਆ। ਤੁਸੀਂ ਸੁਤੰਤਰ ਹੋ, ਤੁਸੀਂ ਨਿੱਜੀ ਤੌਰ ਤੇ ਆਪਣੀ ਰਾਏ ਰੱਖ ਸਕਦੇ ਹੋ, ਤੁਸੀਂ ਫ੍ਰੀ ਹੈਗੇ ਹੋ, ਕਿਸੇ ਪ੍ਰਤੀ ਵੀ ਤੁਸੀਂ ਡੈਮੋਕ੍ਰੇਸੀ 'ਚ, ਆਪਣੀ ਲੋਕਤੰਤਰ 'ਚ ਰਾਏ ਰੱਖ ਸਕਦੇ ਹੋ, ਤੁਸੀਂ ਗੱਲ ਕਹਿ ਸਕਦੇ ਹੋ, ਪਰ ਪਰ ਅਸੀਂ ਬਿਨਾਂ ਸਬੂਤਾਂ ਦੇ ਜਾਂ ਬਿਨਾਂ ਕਿਸੇ ਉਹਦੇ ਪੱਖ ਦੇ ਅਸੀਂ ਗੱਲ ਨਹੀਂ ਕਰ ਸਕਦੇ। ਲੇਕਿਨ ਲੇਕਿਨ ਇੱਕ ਗੱਲ ਤੇ ਤੈਅ ਹੈ ਵੀ ਪਬਲਿਕ ਪਰੇਸ਼ਾਨ ਹੋ ਰਹੀ ਹੈ, ਲੋਕਾਂ ਨੂੰ ਨੰਬਰ ਮਿਲਦੇ ਨਹੀਂ, ਖੱਜਲ ਹੋ ਰਹੇ ਨੇ।
ਨਹੀਂ ਅਮਿਤ ਜੀ, ਆਪਾਂ ਸਬੂਤਾਂ ਦੀ ਗੱਲ ਕਰਾਂਗੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਇਹਦਾ ਹੱਲ ਕੀ ਹੈ ਗੌਰਵ ਜੀ? ਫਿਰ ਇਹਦਾ ਹੱਲ ਕੀ ਹੋਏਗਾ? ਜਨਤਾ ਨੂੰ ਕਿੱਦਾਂ ਇਨਸਾਫ ਮਿਲੇਗਾ?
ਇਨਸਾਫ ਏਦਾਂ ਨਾ ਕਿ ਪਬਲਿਕ ਨੂੰ ਹੁਣ ਬੋਲਣਾ ਹੀ ਪੈਣਾ ਹੈ, ਕਿਉਂਕਿ ਇੱਥੇ ਦਾ ਕੋਈ ਵਾਲੀ ਵਾਰਸ ਹੈ ਨਹੀਂ।
ਜੀ। ਜੀ।
ਇਹ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਪਾਲਿਸੀਆਂ ਪਿਛਲੇ ਡੇਢ ਦੋ ਸਾਲ ਤੋਂ ਬਣੀਆਂ, ਕਦੀ ਡੀਟੀਓ ਬਣਾਏ ਤੇ ਕਦੀ ਡੀਟੀਓ ਤੋੜੇ, ਹਾਰ ਕੇ ਖੋਤੀ ਬੋਹੜ ਥੱਲੇ ਆਈ, ਉਹ ਹਾਲ ਨਾਲ ਲੋਕਾਂ ਦਾ ਫਿਰ ਘੁੰਮ ਘੁਮਾ ਕੇ ਉੱਥੇ ਦੁਬਾਰਾ ਵਾਪਸ ਆਏ।
ਜੀ। ਜੀ। ਜੀ।
ਕਦੀ ਡੀਟੀਓ ਬਣਾ ਦਿੰਦੇ ਨੇ, ਕਦੀ ਆਰਟੀਓ ਬਣਾ ਦਿੰਦੇ ਨੇ, ਕਦੀ ਏਟੀਓ ਬਣਾ ਦਿੰਦੇ ਨੇ, ਕਦੀ ਓਟੀਓ ਬਣਾ ਦਿੰਦੇ, ਆਊਟਪੁੱਟ ਨਹੀਂ ਲੈਂਦਾ ਸਾਰਿਆਂ ਨੇ।
ਜੀ।
ਇੱਕ
ਉਹ ਮਤਲਬ ਇਹ ਕਾਗਜ਼ਾਂ 'ਚ ਹੀ ਸਾਰੀਆਂ ਖੇਡਾਂ ਖੇਡੀ ਜਾ ਰਹੀਆਂ ਤੇ ਜਨਤਾ ਦੇ ਪੱਲੇ ਕੁਝ ਨਹੀਂ ਪੈ ਰਿਹਾ।
ਹਾਂ, ਇੱਥੇ ਡਿਪਾਰਟਮੈਂਟ ਦਾ ਵਾਲੀ ਵਾਰਸ ਕੋਈ ਨਹੀਂ। ਬਿਲਕੁਲ ਜੀ, ਨੰਬਰਾਂ ਦਾ ਰੌਲਾ ਜੀ ਓਵਰਆਲ।
ਚਲੋ ਮਤਲਬ ਹੁਣ ਹੁਣ ਜਿਹੜਾ ਇਹ ਨੰਬਰ ਦੀ ਗੱਲ ਮੈਂ ਤੁਹਾਡੇ ਨਾਲ ਕੀਤੀ ਹੈ, ਇਹਨੂੰ ਹੁਣ ਵਿਚਾਰ ਕੇ ਕਿਆ ਇਹਦੇ ਬਾਰੇ ਵੀ ਕੋਈ ਕੰਪਲੇਂਟ ਜਾਂ ਕੋਈ ਆਵਾਜ਼ ਚੱਕੋਗੇ ਤੁਸੀਂ?
ਮੈਂ ਬਿਲਕੁਲ ਕਰਾਂਗਾ ਜੀ, ਮੈਂ ਕੰਪਲੇਂਟ ਕਰਾਂਗਾ, ਮੈਂ ਬਕਾਇਦਾ ਇਨਕਮ ਟੈਕਸ ਨੂੰ ਕੰਪਲੇਂਟ ਕਰਾਂਗਾ। ਇੰਨੇ ਕਰੋੜ ਦੀ ਬੋਲੀ ਦੇਣ ਵਾਲਾ ਬੰਦਾ ਦੇਖੀਏ ਕੌਣ ਹੈ।
ਕਿਉਂਕਿ ਜਿਹੜਾ ਬੰਦਾ ਅਗਰ ਅਗਰ ਮੈਂ ਗੌਰਵ ਜੀ ਤੁਹਾਨੂੰ ਇੱਕ ਔਨ ਰਿਕਾਰਡ ਗੱਲ ਦੱਸਣਾ ਚਾਹਨਾ ਹੈਗਾ, ਫੋਰਨ ਦੇ ਵਿੱਚ ਜਦੋਂ ਕੋਈ ਵੀ Auction ਹੁੰਦੀ ਹੈ, ਅਗਰ ਇੱਕ ਆਦਮੀ Auction ਦਿੰਦਾ ਹੈ ਆਪਣੀ ਜਿਹੜੀ ਉਹਦੀ ਲੀਗਲ ਜਿਹੜੀ ਉਹਦੀ ਆਮਦਨੀ ਹੈ, ਅਗਰ ਮੈਂ ਇਨਕਮ ਟੈਕਸ ਰਿਟਰਨ ਪੰਜ ਲੱਖ ਦੀ ਭਰਦਾ ਤੇ ਮੈਂ ਉਸ ਤੋਂ ਵੱਧ ਦੀ ਬੋਲੀ ਵੀ ਨਹੀਂ ਦੇ ਸਕਦਾ, ਚੀਜ਼ ਨਹੀਂ ਖਰੀਦ ਸਕਦਾ। ਮੈਨੂੰ ਪ੍ਰੂਫ ਕਰਨਾ ਪਏਗਾ ਵੀ ਮੈਂ ਕਿਹੜੇ ਸੋਰਸ ਦੀ ਮਨੀ ਤੋਂ ਲੈ ਕੇ ਮੈਂ ਉਹ ਉਹ ਚੀਜ਼ ਖਰੀਦਾਂਗਾ। ਤੇ ਇਹ ਲੋਕ ਜਿਹੜੇ ਏਜੰਟ ਨੇ, ਜਿਹੜੇ ਮਾਫੀਆ ਨੇ, ਕਰੋੜਾਂ ਰੁਪਏ ਦੀਆਂ ਬੋਲੀਆਂ ਦੇ ਰਹੇ ਨੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਅਮਿਤ ਜੀ ਨੇ ਸਿਰਫ ਬੋਲੀਆਂ ਦੇ ਰਹੇ ਨੇ, ਇਹ ਸਰਕਾਰ ਦੇ ਵਿੱਤੀ ਰੈਵਨਿਊ ਦਾ ਲੋਸ ਕਰ ਰਹੇ ਨੇ, ਬੋਲੀਆਂ ਦੇ ਰਹੇ ਨੇ, ਨੰਬਰ ਥੋੜਾ ਲੈ ਰਹੇ ਨੇ।
ਜੀ। ਜੀ। ਜੀ।
ਇਹ ਚਾਹੁੰਦੇ ਨੇ ਕਿ ਜਿਹੜਾ ਚੱਜ ਦਾ ਬੰਦਾ ਹੈ,
ਪਰ ਇਹ ਵੀ ਇਹ ਵੀ ਪਰ ਨੈਕਸਸ ਜਿਹੜਾ ਨਾ, ਦੇਖੋ ਇਹ ਨੈਕਸਸ ਕਿਤੇ ਨਾ ਕਿਸੇ ਲੈਵਲ ਤੇ ਨੈਕਸਸ ਖਤਮ ਹੋਣਾ ਚਾਹੀਦਾ ਨਾ ਜੀ।
ਇਹ ਇਹ ਅਮਿਤ ਜੀ ਡਿਪਾਰਟਮੈਂਟ ਦੀ ਮਿਲੀ ਭਗਤ ਨਾਲ ਹੀ ਹੈ।
ਜੀ।
ਇਹ ਡਿਪਾਰਟਮੈਂਟ ਦੀ ਮਿਲੀ ਭਗਤ ਨਾਲ ਹੀ ਹੈ। ਤੁਹਾਨੂੰ ਸ਼ਾਇਦ ਯਾਦ ਹੋਵੇ, ਅਸੀਂ ਪੀਬੀ ਅਠਾਸੀ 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 ਇੱਕ ਨੰਬਰ ਦਾ ਰੌਲਾ ਚੱਕਿਆ ਸੀ, ਅੱਜ ਵੀ ਹਾਈ ਕੋਰਟ 'ਚ ਉਹਦੀ ਰਿਟ ਚੱਲਦੀ ਹੈ।
ਜੀ। ਜੀ। ਬਿਲਕੁਲ ਚੱਲਦੀ ਜੀ।
ਉਹਦੇ ਉਹਦੇ ਵਿੱਚ ਵੀ ਜਿਹੜੇ ਡਿਪਾਰਟਮੈਂਟ ਮਿਲੀ ਭਗਤ ਹੈ, ਜਿਹੜੇ ਇਹਨਾਂ ਟੈਕਨੀਕਲ ਟੀਮਾਂ ਇਹਨਾਂ ਦੀਆਂ, ਉਹ ਆਪ ਹੀ ਇਹਨਾਂ ਲੋਕਾਂ ਨਾਲ ਹੇਠ ਦੇ ਨੰਬਰ ਚੁਕਾਉਂਦੇ ਨੇ, ਆਪ ਹੀ ਗੈਪ ਕਰਦੇ, ਆਪ ਹੀ ਨੰਬਰ।
ਜੀ। ਸੋ ਮਤਲਬ ਚਿਰਾਗ ਤਲੇ ਅੰਧੇਰਾ ਹੈਗਾ ਤੇ ਕਹਿੰਦੇ ਆ ਜੀ, ਉਹ ਮੈਂ ਵੈਸੇ ਵਰਡ ਯੂਜ਼ ਨਹੀਂ ਕਰਦਾ, ਕਹਿੰਦੇ ਵੀ ਕੁੱਤੀ ਚੋਰਾਂ ਨਾਲ ਰਲ ਚੁੱਕੀ ਹੈ।
ਮੈਂ ਇਹ ਗੱਲ ਕਹਿ ਹੀ ਲੱਗਾ ਸੀ, ਕੁੱਤੀ ਚੋਰਾਂ ਰਲੀ ਹੋਈ ਸੀ।
ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਗੌਰਵ ਜੀ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ। ਬੜੀ ਤੁਸੀਂ ਵਧੀਆ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਇੱਕ ਵੱਡਾ ਸਕੈਂਡਲ ਹੈ, ਇਹਦੇ ਤੋਂ ਪਰਦਾ ਚੱਕਿਆ ਜਾਏਗਾ ਔਰ ਗਵਰਨਮੈਂਟ ਜਾਂ ਅਧਿਕਾਰੀ ਇਹਨੂੰ ਠੀਕ ਕਰਨ ਲਈ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨਗੇ।
ਮੈਂ ਤਾਂ ਅਮਿਤ ਜੀ ਇਹ ਤੇ ਬਹੁਤ ਜਲਦੀ ਕਾਰਵਾਈ ਸ਼ੁਰੂ ਕਰਨ ਲੱਗਾ।
ਜੀ।
ਜਿਹੜੇ ਭਗਵੰਤ ਮਾਨ ਜੀ ਹੈਗੇ ਨੇ, ਉਹਨਾਂ ਨੂੰ ਅਪੀਲ ਕਰਨ ਲੱਗਾ ਕਿ ਜਿਹੜਾ Transport Department 'ਚ ਹੋ ਰਿਹਾ ਬੇੜਾ ਗਰਕ ਡਿਪਾਰਟਮੈਂਟ ਦਾ ਜਾਂ ਲੋਸ ਹੋ ਰਿਹਾ ਪਬਲਿਕ ਦਾ, ਪਬਲਿਕ ਧੱਕਾ ਹੋ ਰਿਹਾ, ਖੱਜਲ ਖਰਾਬੀ ਹੋ ਰਹੀ ਹੈ।
ਜੀ। ਜੀ। ਜੀ।
ਥੋੜਾ ਇਸ ਡਿਪਾਰਟਮੈਂਟ ਨੂੰ ਝਾੜੂ ਮਾਰਨ ਤੇ ਥੋੜੀ ਸਫਾਈ ਕਰਨ ਤੇ ਬਹੁਤ ਸਫਾਈ।
ਬਹੁਤ ਬਹੁਤ ਵਧੀਆ ਗੱਲ ਕਹੀ ਜੀ ਤੁਸੀਂ, ਬਹੁਤ ਬਹੁਤ ਸ਼ੁਕਰੀਆ ਗੌਰਵ ਜੀ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਸੁਣਿਆ ਤੁਸੀਂ ਕਿਸ ਤਰ੍ਹਾਂ ਇੱਕ ਆਰਟੀਆਈ ਐਕਟਿਵਿਸਟ, ਸਮਾਜ ਸੇਵਕ ਗੌਰਵ ਲੂਥਰਾ ਨੇ ਕਿਹਾ ਵੀ ਟਰਾਂਸਪੋਰਟ ਮਹਿਕਮੇ ਤੇ ਵੀ ਝਾੜੂ ਫੇਰਨ ਦੀ ਲੋੜ ਹੈ। ਆਮ ਆਦਮੀ ਪਾਰਟੀ ਨੂੰ ਇਹਦੇ ਵਿੱਚ ਵੀ ਬਹੁਤ ਵੱਡਾ ਇੱਕ ਧਿਆਨ ਦੇਣ ਦੀ ਲੋੜ ਹੈ ਵੀ ਜਿਹੜੀ ਇਹ ਕਰਪਸ਼ਨ ਜਿਹੜੀ ਇੱਥੇ ਚੱਲ ਰਹੀ, ਜਿਹੜਾ ਮਾਫੀਆ ਪ੍ਰੀਵੇਲ ਕਰ ਰਿਹਾ ਹੈ, ਆਮ ਜਨਤਾ ਨੂੰ ਜਿਹੜਾ ਨੁਕਸਾਨ ਪਹੁੰਚਾ ਰਿਹਾ ਹੈ, ਉਹਨੂੰ ਕਿਸੇ ਨਾ ਕਿਸੇ ਹੱਦ ਤੱਕ ਜ਼ਰੂਰ ਠੀਕ ਕੀਤਾ ਜਾਏ। ਅਸੀਂ ਇਸ ਮਾਮਲੇ ਲਈ ਵੱਡੇ ਅਧਿਕਾਰੀਆਂ ਦੀ, ਆਰਟੀਓ ਦੀ ਜਾਂ ਐਸਟੀਸੀ ਦੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਦਾ ਪੱਖ ਮਿਲਿਆ ਤੇ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੋਸਤੋ, ਅੱਜ ਦਾ ਸਾਡਾ ਪੋਡਕਾਸਟ ਜਿਹੜਾ Transport Department ਨੂੰ ਲੈ ਕੇ ਸੀਗਾ, ਫੈਂਸੀ ਨੰਬਰਾਂ ਨੂੰ ਲੈ ਕੇ ਸੀਗਾ, ਜਿਹੜਾ ਮਾਫੀਆ 'ਚ ਪ੍ਰਵੇਲ ਕਰ ਰਿਹਾ, ਅਗਰ ਤੁਹਾਨੂੰ ਅੱਛਾ ਲੱਗਿਆ ਹੋਵੇ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਅਗਰ ਅਗਰ ਤੁਹਾਡੇ ਕੋਲ ਵੀ Transport Department ਦੇ ਨਾਲ ਉੱਥੇ ਚੱਲ ਰਹੇ ਭ੍ਰਸ਼ਟਾਚਾਰ ਨੂੰ ਲੈ ਕੇ, ਉਹਦੇ ਵਿੱਚ ਕੋਈ ਜਿਹੜਾ ਮਾਫੀਆ ਪ੍ਰੀਵੇਲ ਕਰ ਰਿਹਾ ਉਹਨੂੰ ਲੈ ਕੇ ਕੋਈ ਇਹੋ ਜਿਹੀ ਜਾਣਕਾਰੀ ਹੈ, ਤੁਸੀਂ ਚਾਹੁੰਦੇ ਹੋ ਵੀ ਅਸੀਂ ਸਾਰੇ ਦਰਸ਼ਕਾਂ ਨਾਲ ਸਾਂਝੀ ਕਰੀਏ, ਉਹ ਤੁਹਾਡੀ ਆਵਾਜ਼ ਬੁਲੰਦ ਕਰੀਏ, ਤੇ ਸਾਡੇ ਤੱਕ ਜ਼ਰੂਰ ਪਹੁੰਚਾਓ। ਸਾਨੂੰ WhatsApp ਕਰੋ, ਫੋਨ ਕਰ ਸਕਦੇ ਹੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਗੱਲਬਾਤ ਜਿਹੜੀ ਹੈ ਉਹ ਉੱਚ ਅਧਿਕਾਰੀਆਂ ਤੱਕ, ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚੇ। ਸੋ ਦੋਸਤੋ, ਬਣੇ ਰਹੋ, ਦੇਖਦੇ ਰਹੋ।